ਵੇਖਾਂ ਕਿੱਦਾਂ ਮਾਂ ਦੇ ਆਸੇ-ਪਾਸੇ ਪੈਰ ਲਾਉਂਦੇ ਫੋਨ। ਕਦੋਂ ਦੀ ਮੈਂ ਅੰਦਰ ਬੈਠੀ ਆ ਤੇ ਇੱਕ ਵਾਰੀ ਨੀ ਕਿਹਾ ਦਵਾਈ ਲੈਣ ਚੱਲੀਏ। ਮੈਂ ਤੇ ਚੰਗਾ ਹੀ ਆ, ਨਾ ਹੀ ਕਹਿਣ ਤੇ ਚੰਗਾ। ਆਰਾਮ ਨਾਲ ਰੈਸਟ ਤੇ ਹੋਣ ਡਈ ਆ। ਆ ਗਏ ਆ।
ਸੋਨੀਆ, ਕੱਪੜੇ ਪਾ ਕੇ ਆ।
ਹਾਏ, ਇਹ ਮੈਨੂੰ ਪੇਕੇ ਤੇ ਨਹੀਂ ਕਿਤੇ ਆਉਣ ਲੱਗੇ ਛੱਡ ਕੇ? ਮੇਰੀ ਮਾਂ ਨੇ ਤੇ ਮੇਰੀ ਸੁਣਨੀ ਵੀ ਨਹੀਂ ਆ, ਉਹ ਤੇ ਇਹਨਾਂ ਵੱਲ ਦੀ ਗੱਲ ਕਰਦੀ ਆ। ਮੈਂ ਨਹੀਂ ਜਾਣਾ ਜੁਣਾ ਪੇਕੇ।
ਉੱਠ ਜਾ ਸੋਨੀਆ, ਪਾ ਲਾ ਕੱਪੜੇ ਹੁਣ। ਇੱਕ ਤੇ ਤੂੰ ਜਿਹੜਾ ਹਾਂ ਮੂੰਹ ਤੇ ਬੜਬੜ ਕਰਦੀ ਆ ਨਾ, ਬਹੁਤ ਬੁਰੀ ਮੈਨੂੰ ਲੱਗਦੀ ਆ। ਕਿਸੇ ਵੇਲੇ ਤਾਂ ਮੈਨੂੰ ਤੇਰੇ ਤੇ ਇੰਨੀ ਖਿੱਚ ਚੜਦੀ ਆ ਨਾ, ਹੱਦੋਂ ਵੱਧ।
ਆਹੋ, ਹੁਣ ਮੇਰੇ ਤੇ ਖਿੱਝ ਚੜਨੀ ਤੁਹਾਨੂੰ, ਕੰਮ ਜੂ ਨਹੀਂ ਨਾ ਤੁਹਾਡਾ ਹੋ ਗਿਆ ਹਨਾ, ਖਿੱਝ ਚੜਨੀ ਹੁਣ, ਹੁਣ ਨੀ ਤੁਹਾਨੂੰ ਚੰਗੀ ਲੱਗਣਾ ਤੁਹਾਨੂੰ ਮੈਂ, ਖਿੱਝ ਚੜਨੀ ਤੁਹਾਨੂੰ।
ਵੇਖ ਲਾ ਹੁਣ ਤੇ ਤੈਨੂੰ ਕੱਪੜੇ ਪਾਉਣ ਵੱਲੋਂ ਕਹਿ ਤੂੰ ਲੜਾਈ ਪਾ ਲਈ ਹੈਗਾ। ਹੱਥ ਤੇਰੇ ਵੇਖ ਲਾ ਹੁਣ ਮੋਢੇ ਤੋਂ ਵੀ ਤਾਂ ਜਾਣ ਡਿਆ, ਹੁਣ ਨੀ ਦੁਖਦਾ ਮੋਢਾ ਤੇਰਾ?
ਦੁਖਣ ਡਿਆ, ਕਿਉਂ ਨੀ ਦੁਖਣ ਡਿਆ? ਤੇ ਨਾਲੇ ਮੈਂ ਪੁੱਛਣੀ ਆ, ਜਾਣਾ ਕਿੱਥੇ ਆ?
ਜਾਵਾਂਗੇ ਨਾ ਕਿਤੇ, ਤੂੰ ਹੋ ਤਿਆਰ, ਪਾ ਕੱਪੜੇ। ਘਰ ਬੈਠੀ ਮੈਂ ਤੂੰ ਬੋਰ ਹੋ ਗਈ ਆ।
ਦੱਸੋ ਤੇ ਸਹੀ। ਦੱਸੋ ਸਹੀ, ਜਾਣਾ ਕਿੱਥੇ ਆ?
ਆਹੋ, ਜਿਹੜਾ ਤੂੰ ਰੋਜ਼ ਦਾ ਤਮਾਸ਼ਾ ਲਾਇਆ ਵਾ, ਪਤਾ ਲੱਗ ਜੇ ਵੀ ਤੇਰੇ ਕਿੰਨੇ ਕੁ ਮੋਢੇ ਦੁਖਦੇ ਆ। ਚੱਲ ਡਾਕਟਰ ਕੋਲ ਟੀਕੇ ਲਵਾ ਕੇ ਲਿਆਵਾਂ ਤੈਨੂੰ।
ਹਾਏ, ਡਾਕਟਰ ਕੋ? ਹੱਦ ਹੋ ਗਈ ਤੁਹਾਡੇ ਲਈ। ਆ ਤੇ ਮੈਂ ਕੱਲ ਮੂਵ ਲਾਈ, ਦੋ ਗੋਲੀ ਖਾਧੀ, ਉਹਦੇ ਨਾਲ ਫਰਕ ਪਿਆ। ਨਾਲੇ ਮੇਰੇ ਕੋਲ ਤੇ ਹਿੰਮਤ ਹੀ ਨਹੀਂ ਜਾਣ ਦੀ, ਉੱਠਿਆ ਨਹੀਂ ਜਾਣ ਡਿਆ ਸੱਚ।
ਤਾਂ ਹੀ ਮੈਂ ਕਹਿਣ ਡਿਆ ਪਾ ਕੱਪੜੇ ਦਵਾ ਦਾ, ਨਾਲੇ ਡਾਕਟਰ ਦਾ ਟੀਕਾ ਲਵਾ ਲਿਆਉਂਦੇ, ਨਾਲੇ ਡਾਕਟਰ ਦਾ ਲਵਾ ਲਿਆਉਂਦੇ, ਵੇਖ ਕੇ ਤਾਂ ਆਏ ਵੀ ਕੀ ਹੋਇਆ ਵਾ ਮੋਢੇ ਨੂੰ।
ਹਾਏ ਨਾ, ਹਾਏ ਬਾਂਹ ਨੀ ਚੁੱਕੀ ਜਾਂਦੀ ਤੇ ਉੱਠਿਆ ਨੀ ਜਾਣ ਡਿਆ।
ਇਹ ਤਾਂ ਹੁਣ ਡਾਕਟਰ ਤੋਂ ਚੁੱਕੀ ਜਾਣੀ ਆ, ਏਦਾਂ ਘਰ ਬੈਠਾ ਨੀ ਚੁੱਕੀ ਜਾਣੀ।
ਹਾਏ ਨਹੀਂ, ਆਪੇ ਹੌਲੀ ਹੌਲੀ ਫਰਕ ਪੈ ਜਾਊਗਾ। ਆਹ ਦੇਖੋ, ਮਾਸਾ ਮਾਸਾ ਹੁਣ ਤਾਂ ਹੋਣ ਡੈ ਪਈ ਆ, ਆਪੇ ਹੌਲੀ ਹੌਲੀ ਫਰਕ ਪੈ ਜਾਊਗਾ।
ਮੈਨੂੰ ਨੀ ਲੱਗਦਾ ਆਪੇ ਫਰਕ ਪਊਗਾ।
ਹਾਂ।
ਮੈਨੂੰ ਨੀ ਲੱਗਦਾ ਆਪੇ ਫਰਕ ਪਊਗਾ, ਡਾਕਟਰ ਕੋਲ ਜਾਣਾ ਪੈਣਾ ਵਾ।
ਨਹੀਂ ਨਹੀਂ, ਪੈ ਜਾਣਾ ਫਰਕ, ਪੈ ਜਾਣਾ, ਮੰਨਿਆ ਕਰੋ ਗੱਲ, ਪੈ ਜਾਣਾ ਫਰਕ। ਵੇਖਿਓ, ਬਸ ਇੱਕ ਦੋ ਦਿਨ ਦੀ ਦੇਰ ਆ, ਫਿਰ ਮੈਂ ਕਰ ਲਿਆ ਕਰੂੰ ਉੱਠ ਕੇ ਹੌਲੀ ਹੌਲੀ ਕੰਮ। ਆਵੇ ਬਾਂਹ ਆ ਇੱਥੇ ਤੱਕ ਜਾਣ ਡੈ ਪਈ ਹੁਣ, ਤੇ ਆਪੇ ਫਰਕ ਪੈ ਜਾਣਾ, ਉੱਠਿਆ ਨਹੀਂ ਜਾਣ ਡਿਆ।
ਮੈਂ ਵੇਖ ਲਾ ਵੀ ਹੁਣ ਕੱਪੜੇ ਕੁਪੜੇ ਪਾ ਕੇ ਤਿਆਰ ਵਾਂ, ਹੁਣ ਤੂੰ ਜਾਣ ਕੇ ਨੀ ਕੱਪੜੇ ਪਾਉਂਦੀ।
ਹਾਏ ਨਹੀਂ, ਬੀਪੀ ਲੋ ਲੱਗਣ ਡਿਆ, ਉੱਠਿਆ ਨਹੀਂ ਜਾਣ ਡਿਆ, ਚੱਕਰ ਵੀ ਆਉਂਦੇ।
ਚੱਲ ਯਾਰ, ਰੋਜ਼ ਦੀ ਘੈਂਟ ਘੈਂਟ ਮੁੱਕ ਜੂਗੀ, ਪਤਾ ਤਾਂ ਲੱਗੇ ਵੀ ਹੋਇਆ ਕੀ ਆ ਮੋਢੇ ਨੂੰ। ਅੱਗੇ ਦੇਖੀ ਹੁਣ ਜਿੱਦਾਂ ਦਾ ਮੈਂ ਦੂਜੇ ਨੂੰ ਹੱਥ ਲਾਇਆ ਤਾਂ ਦੂਜਾ ਵੀ ਹੋ ਗਿਆ, ਹੁਣ ਪਤਾ ਤਾਂ ਲੱਗੇ ਵੀ ਦੋਵਾਂ ਨੂੰ ਕੀ ਹੋਇਆ ਵਾ।
ਨਹੀਂ ਨਹੀਂ, ਆ ਤੇ ਹੁਣ ਠੀਕ ਆ, ਮਾੜਾ ਜਿਹਾ ਬੂਹੇ ਨਾਲ ਮਾਰੇ ਤੇ ਜ਼ੋਰ ਦਿਆ ਠੀਕ ਹੋਣ। ਆਹੋ ਹੀ ਪੀੜ ਕਰਦਾ ਸੀ ਮਾੜਾ ਜਿਹਾ, ਤੇ ਕੀ ਕਰਾਂ।
ਇਹ ਪੀੜ ਹੁੰਦੀ ਨਾ।
ਹਾਏ ਨਾ, ਹੁਣ ਤੇ ਆ ਵੀ ਹੱਥ ਲੱਗਣ ਡਿਆ ਪਿਆ ਵਾ ਓਦਾਂ। ਆਹ ਵੇਖੋ, ਹੁਣ ਤੇ ਬਾਂਹ ਵੀ ਆ ਇੱਥੋਂ ਤੱਕ ਜਾਣ ਡੈ ਪਈ ਆ।
ਉੱਠ ਉੱਠ ਚੱਲ, ਹੈ ਨੀ ਤਮਾਸ਼ਾ ਜ਼ਰਾ ਵੇਖਿਆ ਜਾਂਦਾ ਰੋਜ਼ ਰੋਜ਼ ਦਾ ਮੇਰੇ ਤੋਂ।
ਚਾਚੀ ਦੇ ਸਾਹਮਣੇ ਤੂੰ ਉਦੋਂ ਕਿੱਦਾਂ ਡਈ ਸੀ ਕਰਨ, ਚਾਚੀ ਨੇ ਜਾ ਕੇ ਮਤਲਬ ਕੀ ਸੋਚੂਗੀ, ਸਾਰਿਆਂ ਨੂੰ ਦੱਸੂਗੀ, ਸੋਚੂਗੀ ਸਾਡੇ ਬਾਰੇ ਕਿ ਇਹ ਮਤਲਬ ਦਵਾਈ ਨਹੀਂ ਦਵਾਈ ਇਹਨਾਂ ਨੇ ਵੀ ਜਾਂ ਸੱਚੀ ਕੁੱਟਿਆ ਵਾ ਤੈਨੂੰ।
ਓਹੋ, ਤੁਸੀਂ ਤੇ
ਉਹਨੇ ਪਤਾ ਸਾਡਾ ਕਿੰਨੇ ਘਰਾਂ 'ਚ ਗੁੱਡਾ ਬੰਨਿਆ ਹੋਣਾ ਵਾ।
ਤੁਸੀਂ ਤੇ ਇੱਕ ਗੁੱਸਾ ਹੀ ਕਰ ਜਾਂਦੇ ਹਰ ਗੱਲ ਦਾ। ਹੁਣ ਸਾਰੇ ਜਾਣੇ ਤਾਂ ਉਦਣ ਗੁੱਸੇ 'ਚ ਹੀ ਤੇ ਗੁੱਸੇ 'ਚ 100 ਗੱਲਾਂ ਹੋ ਜਾਂਦੀਆਂ ਵਾ। ਹੁਣ ਤੁਸੀਂ ਮੇਰੇ ਦੁਆਲੇ ਨਾ ਨਾ ਰਿਹਾ ਕਰੋ, ਹੁਣ ਆਪਣਾ ਨਹੀਂ ਵੇਖਣਾ ਕਦੀ ਕਸੂਰ।
ਨਹੀਂ, ਜਦੋਂ ਏਦਾਂ ਲੰਮੇ ਪਈ ਰਹੇਗੀ, ਆਂਢ ਗੁਆਂਢ ਕੀ ਸੋਚੂਗਾ ਸਾਡੇ ਬਾਰੇ?
ਨਹੀਂ ਕੁਝ ਕਹਿੰਦਾ।
ਪਾਈ ਰੱਖੀ ਮਤਲਬ ਦਵਾਈ ਨਹੀਂ ਡਾਕਟਰ ਕੋਲ?
ਨਹੀਂ ਕੁਝ ਕਹਿੰਦਾ। ਉਹ ਜਿਹੜੀ ਮੂਵ ਲਿਆਂਦੀ ਨਾ ਸਪਰੇ ਏਦਾਂ ਏਦਾਂ ਵਾਲੀ, ਉਹ 2 ਦਿਨ ਮਾਰੀ ਤੇ ਉਹਦੇ ਨਾਲ ਬਾਂਹ ਇੱਥੋਂ ਤੱਕ ਜਾਣ ਡੈ ਪਈ ਆ। 2 ਦਿਨ ਹੋਰ ਮਾਰੂਗੀ ਤੇ ਮੈਂ ਠੀਕ ਹੋ ਜਾਣਾ ਵਾ।
ਮੈਨੂੰ ਪਤਾ ਵੀ ਹੁਣ ਸਪਰੇਅ ਸਪਰੂ ਨਾਲ ਨਹੀਂ ਹਟਣੀ ਐ। ਚੱਲ ਡਾਕਟਰ ਕੋਲ, ਪਾਉਣੇ ਕੱਪੜੇ ਠੀਕ ਆ, ਨਹੀਂ ਤੇ ਏਦਾਂ ਚੱਲ।
ਚਲ ਏਦਾਂ ਕਰੋ, ਮੈਂ ਏਦਾਂ ਹੀ ਚੱਲਨੀ ਆ। ਚਲੋ ਮੈਂ ਆ ਗਈ।
ਛੇਤੀ ਕਰ ਫਿਰ।
ਹਾਏ, ਹੁਣ ਕੀ ਕਰਾਂ ਸੋਹਣੀਆ? ਹੁਣ ਬਾਜਾਂ ਹੁਣ ਤੂੰ ਤੇ ਟੀਕੇ ਤੋਂ ਅੱਗੇ ਬੜੀ ਚਾਲੂ ਆ। ਹਾਏ, ਜੇ ਟੀਕੇ ਲਵਾਤੇ ਤੇ ਮੈਂ ਕੀ ਕਰੂੰਗੀ? ਮੈਂ ਤੇ ਕਦੀ ਬਚਪਨ 'ਚ ਟੀਕਾ ਨਹੀਂ ਲਵਾਇਆ। ਹਾਏ, ਮੋਢਾ, ਮੋਢਾ ਮੇਰਾ ਤਾਂ ਚੰਗਾ ਭਲਾ। ਜੇ ਕਿਤੇ ਡਾਕਟਰ ਨੇ ਸੱਚੀ ਕਰਤਾ ਤੇ ਫੇਰ ਪੈ ਗਈ ਬਿਪਤਾ ਨੂੰ। ਪੈ ਗਿਆ ਨਾ ਤੈਨੂੰ ਮਹਿੰਗਾ ਪਖੰਡ ਕਰਨਾ। ਹਾਏ, ਹੁਣ ਮੈਂ ਕੀ ਕਰਾਂ? ਜੇ ਮੈਂ ਨਾ ਗਈ ਤੇ ਇਹਨਾਂ ਸੱਚੀ ਸਮਝ ਲੈਣਾ ਵਾ ਕਿ ਪਖੰਡ ਕਰਦੀ ਆ।
ਏਦਾਂ ਕਰਦੀ ਆ, ਡਾਕਟਰ ਨੂੰ ਇਸ਼ਾਰਾ ਕਰਦੀ ਆ ਕਿ ਡਾਕਟਰ, ਪੋਲਾ ਪੋਲੀ ਏਦਾਂ ਹੀ ਧੂਪ ਲਾ ਦੇ, ਹਨਾ? ਏਦਾਂ ਹੀ ਕਰਦੀ ਆ। ਆਹੋ, ਜੇ ਮੈਂ ਨਾ ਗਈ ਫਿਰ ਇਹਨਾਂ ਨੂੰ ਹੋਰ ਸ਼ੱਕ ਹੋ ਜਾਣਾ ਵਾ। ਏਦਾਂ ਕਰਦੀ, ਚਲ ਜਾਂਦੀ ਆ, ਹਨਾ? ਡਾਕਟਰ ਨੂੰ ਸਮਝਾ ਦੂੰਗੀ ਆਪੇ। ਚੱਲ ਸੋਹਣੀਆ, ਸਾਂਭ ਲਾ ਮੌਕੇ ਨੂੰ, ਨਹੀਂ ਤਾਂ ਉਹ ਨਾ ਹੋਵੇ ਦੇਣੀਆਂ ਤੇ ਲੈਣੀਆਂ ਪੈ ਜਾਣ। ਚੱਲ ਮੋਢੇ ਤੇ ਹੱਥ ਰੱਖ ਲਾ।
ਮੰਮੀ ਦੀ ਗੱਲ ਵੀ ਸਹੀ ਆ, ਇਹ ਕਰਨ ਪਖੰਡ ਹੀ ਡਈ ਆ। ਨਹੀਂ ਤੇ ਜਿਹੜੇ ਬੰਦੇ ਦੇ ਪੀੜ ਹੁੰਦੀ ਹੋਵੇ, ਉਹ ਤੇ ਭੱਜ ਕੇ ਜਾਂਦਾ ਡਾਕਟਰ ਕੋਲ ਕਿ ਦਵਾਈ ਲਈਏ ਤਾਂ ਆਰਾਮ ਆਵੇ ਮੈਨੂੰ। ਚੱਲ ਹਾਂ, ਲੱਗ ਜੂਗਾ ਪਤਾ ਹੁਣ, ਜੇ ਝੂਠ ਵੀ ਕਰਦੀ, ਆਪੇ ਸੂਈਆਂ ਲੱਗੀਆਂ ਨਾ ਜਦੋਂ, ਲੱਗ ਜੂਗਾ ਪਤਾ ਇਹਨੂੰ, ਨਾਲੇ ਸੂਈਆਂ ਤੋਂ ਅੱਗੇ ਚਾਲੂ ਆ। ਚੱਲ ਲੱਗ ਹੀ ਜਾਣਾ ਪਤਾ ਹੁਣ।
ਗੁਰਪ੍ਰੀਤ, ਕਿੱਥੇ ਚੱਲਿਆ ਆ?
ਮੰਮੀ, ਮੈਂ ਲੈ ਆਵਾਂ ਦਵਾਈ ਡਾਕਟਰ ਕੋਲ, ਮੈਂ ਇਹਨੂੰ ਲੈ ਜਾਂ, ਡਈ ਆ ਪੀੜ ਪੀੜ ਕਰਨ।
ਅੱਛਾ, ਚੰਗਾ ਚੰਗਾ, ਲੈ ਕੇ ਜਾ, ਪਤਾ ਲੱਗੂਗਾ ਹੁਣ ਇਹ ਪਖੰਡ ਕਰਦੀ ਆ ਜਾਂ ਸੱਚੀ ਇਹਦੇ ਪੀੜ ਹੁੰਦੀ ਆ। ਨਾਲ ਜਦੋਂ ਡਾਕਟਰ ਲਾਊਗਾ ਇਹਦੇ ਸੂਈਆਂ ਤੇ ਪਤਾ ਫੇਰ ਇਹਨੂੰ ਲੱਗੂਗਾ, ਤੇ ਨਾਲ ਖਿੱਚੀਆਂ ਜਦੋਂ ਇਹਦੀਆਂ ਬਾਹਾਂ ਦੋਵੇਂ ਹੀ, ਤੇ ਫੇਰ ਇਹਨੇ ਫਿਰ ਪਤਾ ਲੱਗਣਾ ਵੀ ਸੱਚ ਆਂਦੀ ਕਿ ਝੂਠ ਆਂਦੀ ਆ।
ਆਹੋ, ਲੱਗ ਜੂਗਾ ਪਤਾ ਹੁਣ ਆਪੇ ਜਦੋਂ ਸੂਈਆਂ ਲੱਗੀਆਂ ਉੱਥੇ।
ਆਹ ਤੇ ਆਹ ਸੂਈ ਤਾਂ ਅੱਗੇ ਬੜੀ ਚਾਲੂ ਆ, ਪਤਾ ਤੇ ਹੁਣ ਲੱਗਣਾ ਇਹਨੂੰ।
ਸੂਈਆਂ ਤੋਂ ਅੱਗੇ ਚਾਲੂ ਆ ਨਾਲੇ। ਚੱਲ ਮੈਂ ਲੈ ਆਵਾਂ ਦਵਾਈ ਫਿਰ, ਵਿਖਾ ਕੇ
ਲੈ ਆਓ, ਫਿਰ ਆਣ ਕੇ ਦੱਸੀਂ ਮੈਨੂੰ ਪਖੰਡ ਆ ਕਿ ਸੱਚ ਹੀ ਆ।
ਆ ਜਾ ਹੁਣ।
ਐਵੇਂ ਇਹਨੇ ਮੇਰਾ ਬਦਨਾਮ ਕੀਤਾ ਇਹਨੇ ਮੈਨੂੰ।
ਵੇਖ ਲਾ, ਹੁਣ ਨਿਕਲਦੀ ਨੀ ਗੀ, ਓਦਾਂ ਮੋਢਾ ਫੜ ਕੇ ਬੈਠੀ ਆ। ਉਹ ਆ ਜਾ ਹੁਣ।
ਇਹਨੂੰ ਲਿਆ ਫੜ ਕੇ ਆਪ ਜੰਦਰ ਹੁਣ। ਡਰਦੀ ਨਹੀਂ ਜਾਣ ਡਈ, ਕੁਛ ਨਹੀਂ ਹੋਇਆ ਇਹਨੂੰ।
ਮਸਾਂ ਹੀ ਵੇਖ ਨਿਕਲੀ ਅੰਦਰੋਂ ਕਿਤੇ। ਦਵਾਈ ਲੈਣ ਚੱਲੇ ਆ ਕਿਤੇ ਹੋਰ ਕਿ ਨਹੀਂ ਚੱਲੇ?
ਚਲੋ।
ਹੁਣ ਤੇ ਤੈਨੂੰ ਭੱਜ ਕੇ ਆਉਣਾ ਚਾਹੀਦਾ ਵੀ ਤੇਰਾ ਮੋਢਾ ਹਟ ਜਾਣਾ ਪੀੜ ਕਰਨੋਂ, ਡਾਕਟਰ ਕੋਲ ਦਵਾਈ ਲੈ ਆਉਣੀ ਆ। ਤੇ ਤੂੰ ਨਿਕਲਣੀ ਨਹੀਂ ਅੰਦਰੋਂ। ਚੱਲ ਬਹਿ ਜਾ ਹੁਣ।
ਬਹਿਣ ਲੱਗੀ ਆ, ਤੁਸੀਂ ਤਾਂ ਮਗਰ ਹੀ ਪੈ ਗਏ ਹੁਣ।
ਨਾਲੇ ਮੇਰੀ ਸੁਣ ਲੈ ਗੱਲ, ਉੱਥੇ ਜਾ ਕੇ ਬਹੁਤਾ ਰੌਲਾ ਨਾ ਪਾਈਂ। ਜੇ ਡਾਕਟਰ ਪੁੱਛੂ ਨਾ ਕੀ ਹੋਇਆ ਵਾ, ਇਹ ਨਾ ਕਿ ਆਪਣੀ ਦੋਵੇਂ ਜਣੀਆਂ ਲੜ ਪਈਆਂ ਵਾ ਆਪਾਂ, ਕਹੀਂ ਮੈਂ ਬਾਥਰੂਮ ਚੋਂ ਡਿੱਗ ਪਈ ਸੀ।
ਕਿਉਂ? ਇਹ ਨਾ ਕਹੂੰਗੀ ਮੰਮੀ ਨੇ ਮੁੱਕੀਆਂ ਮਾਰੀਆਂ।
ਮੈਂ ਤੈਨੂੰ ਕਹਿਣ ਡਿਆ ਵੀ ਰੌਲਾ ਨਾ ਪਾਈਂ, ਤੂੰ ਫੇਰ ਰੌਲਾ ਪਾਈ ਜਾਂਦੀ ਤੂੰ।
ਠੀਕ ਆ, ਠੀਕ ਆ, ਨਹੀਂ ਕਹਿੰਦੀ।
ਜੋ ਤੈਨੂੰ ਕਿਹਾ ਉਹ ਕਹੀਂ ਹੁਣ।
ਚੰਗਾ ਬਾਬਾ, ਏਦਾਂ ਹੀ ਕਹੂੰਗੀ।
ਇਹ ਨਾ ਉੱਥੇ ਵੀ ਸਾਡਾ ਜਲੂਸ ਕੱਢੀਂ, ਇੱਥੇ ਤੇ ਕੱਢਿਆ ਕੱਢਿਆ ਵਾ।
ਨਹੀਂ ਕਹਿੰਦੀ।
ਹਾਂ।
ਇਹੋ ਕਹੂੰਗੀ ਬਾਥਰੂਮ ਚ ਡਿੱਗ ਗਈ।
ਆਹੋ, ਚੱਲ ਬਹਿ ਜਾ ਹੁਣ ਫਿਰ।
ਐਵੇਂ ਮੈਨੂੰ ਡਾਕਟਰ ਕੋਲ ਲੈ ਆਏ, ਚੰਗੀ ਭਲੀ ਤੇ ਐਵੇਂ ਤਾਂ ਬਾਂਹ ਹੋਣ ਡਈ ਤਾਂ। ਮੈਨੂੰ ਤਾਂ ਡਾਕਟਰ ਦੀ ਦੁਕਾਨ ਵੇਖ ਕੇ ਡਰ ਆਉਂਦਿਆ।
ਤੂੰ ਉਦੋਂ ਤਾਂ ਮੰਜਾ ਮਲ ਕੇ ਬੈਠੀ ਆਂ, ਚੱਲ ਹੁਣ ਆ ਜਾ।
ਲੈ ਫਿਰ ਕੀ ਆ, ਆਪੇ ਦੋ ਦਿਨ ਬਹਿ ਕੇ ਆਰਾਮ ਆ ਹੀ ਜਾਣਾ ਸੀ।
ਮਾਂ ਨੂੰ ਉਲਦਣ ਨਾ ਹੋਣਾ, ਚੱਲ।
ਮੈਂ ਨਹੀਂ ਜਾਣਾ ਡਾਕਟਰ ਕੋਲ।
ਆ ਜਾ, ਆ ਜਾ ਹੁਣ।
ਸੂਈ ਲਾਉਣੀ ਡਾਕਟਰ ਨੇ।
ਨਹੀਂ ਲਾਉਂਦਾ ਆ।
ਇਹ ਸੂਈਆਂ ਵੀ ਲਾਉਂਦਾ ਬੜੀਆਂ ਡਾਕਟਰ।
ਵੇਖ ਲਾ ਜਲੂਸ ਕੱਢਣ ਡਈ ਇੱਥੇ ਆ ਕੇ ਵੀ।
ਆਪੇ ਆਰਾਮ ਆ ਜਾਊਗਾ। ਟੀਕਾ ਨਾ ਲਵਾਇਓ।
ਠੀਕ ਆ, ਇਹ ਤਾਂ ਹੁਣ ਡਾਕਟਰ ਦੀ ਮਰਜ਼ੀ ਹੈ ਨਾ। ਆ ਜਾ ਹੁਣ, ਬਹਿ ਜਾ ਇੱਥੇ। ਡਾਕਟਰ ਸਾਹਿਬ।
ਹਾਂਜੀ, ਦੱਸੋ ਕੀ ਗੱਲ ਜੀ?
ਡਾਕਟਰ ਸਾਹਿਬ, ਮੋਢਾ ਵੇਖਿਓ ਇਹਨਾਂ ਦਾ, ਕੜਕ ਕੜਕ ਦੀ ਆਵਾਜ਼ ਜਿਹੀ ਆਉਂਦੀ ਆ।
ਠੀਕ ਹੈ, ਫਿਰ ਮੈਂ ਦੇਖ ਲੈਨਾ।
ਆ ਵੇਖ ਲਓ, ਇਹਨੇ ਤੇ ਸੌਣ ਨਹੀਂ ਦਿੱਤਾ ਰਾਤੀ ਵੀ, ਕਹਿੰਦੀ ਪੀੜ ਹੁੰਦੀ ਹੈ ਬੜੀ।
ਦਰਦ ਜ਼ਿਆਦਾ ਹੁੰਦੀ ਹੈ?
ਹਾਂ, ਦੇਖਿਓ।
ਦਿਖਾਓ।
ਨਹੀਂ ਨਹੀਂ ਡਾਕਟਰ ਸਾਹਿਬ, ਹੁਣ ਥੋੜਾ ਜਿਹਾ ਫਰਕ ਪਿਆ ਅੱਗੇ ਨਾਲੋਂ।
ਹਾਂ, ਹਿਲਾਓ ਇਹਨੂੰ ਬਾਂਹ ਨੂੰ।
ਹਾਏ ਹਾਏ।
ਉੱਪਰ ਜਾਂਦਾ?
ਹਾਏ ਹਾਏ, ਹਾਂਜੀ ਹਾਂਜੀ, ਹੁਣ ਜਾਣ ਡਿਆ, ਹੁਣ ਜਾਣ ਡਿਆ। ਹਾਂ, ਹੁਣ ਥੋੜੀ ਥੋੜੀ ਪੀੜ ਹੋਣ ਡਈ।
ਹੁਣ ਕਾਹਦਾ ਜਾਣ ਲੱਗ ਪਿਆ ਵਾ?
ਉਹ ਆਰਾਮ ਆ ਗਿਆ ਨਾ ਥੋੜਾ ਜਿਹਾ, ਤਾਂ ਕਰਕੇ ਹੁਣ।
ਹੋਇਆ ਕੀ ਸੀ, ਗੱਲ ਕੀ ਹੋਈ?
ਇਹ ਨਾ ਮੰਮੀ ਇਹ ਨਹੀਂ, ਉਹ ਬਾਥਰੂਮ 'ਚ ਡਿੱਗ ਗਏ ਸੀ।
ਅੱਛਾ,
ਹਾਂਜੀ ਹਾਂਜੀ, ਬਾਥਰੂਮ 'ਚ ਡਿੱਗ ਗਏ ਸੀ ਤੇ ਤਾਂ ਸੱਟ ਲੱਗ ਗਈ।
ਪਿਆ ਵਾ ਮੋਢਾ ਠੀਕ ਆ ਵੈਸੇ।
ਠੀਕ ਆ ਉਦਾਂ ਕਿ ਜਾਂ? ਅੱਛਾ ਜੀ।
ਕੋਈ ਨਹੀਂ, ਇੰਜੈਕਸ਼ਨ ਲਾ ਦਿੰਦੇ ਆ, ਨਾਲ ਦਵਾਈ ਦੇ ਦਿੰਦੇ ਆ,
ਆ ਚੱਲ
ਹਾਏ ਨਹੀਂ,
ਹੋ ਜਾਏਗਾ ਠੀਕ, ਕੋਈ ਗੱਲ
ਲਵਾ ਦੋ।
ਹਾਏ ਨਹੀਂ ਨਹੀਂ, ਇੰਜੈਕਸ਼ਨ ਨਹੀਂ ਡਾਕਟਰ ਸਾਹਿਬ ਲਾਉਣੇ, ਤੇ ਮੈਨੂੰ ਦਵਾਈ ਦੇ ਦਿਓ ਵਧੀਆ ਜੀ।
ਤੇ ਦਵਾਈ ਨਾਲ ਕਿੱਦਾਂ ਆਰਾਮ ਆਉਣਾ ਕੱਲੀ ਨਾ?
ਹਾਏ ਨਹੀਂ,
ਨਹੀਂ ਨਹੀਂ, ਇੰਜੈਕਸ਼ਨ ਲੱਗਣਾ ਵਾ। ਤੁਸੀਂ ਡਾਕਟਰ ਸਾਹਿਬ ਲਾ ਦਿਓ ਇੰਜੈਕਸ਼ਨ, ਛੇਤੀ ਰਮਾਨ ਆ ਜਾਊਗਾ।
ਹਾਏ ਨਹੀਂ ਨਹੀਂ, ਦਵਾਈ ਨਾਲ ਮੈਨੂੰ ਝੱਟ ਆਰਾਮ ਆ ਜਾਂਦਾ ਹੁੰਦਾ ਦਵਾਈ ਨਾਲ।
ਤੇ ਮੰਮੀ ਕੋ ਕੰਮ ਹੁੰਦਾ ਕੱਲੀ ਕੋ, ਉਹਨੇ ਕਿੱਦਾਂ ਕੰਮ ਕਰਨਾ ਵਾ?
ਮੈਂ ਅੱਜ ਦਵਾਈ ਖਾਣੀ, ਕੱਲ ਨੂੰ ਮੈਂ ਕੰਮ ਕਰ ਲੈਣਾ।
ਡਾਕਟਰ ਸਾਹਿਬ ਟੀਕਾ ਲਾ ਦਿਓ ਤੁਸੀਂ, ਲਾ ਦਿਓ ਟੀਕਾ, ਛੇਤੀ ਰਮਾਨ ਆ ਜਾਊਗਾ।
ਹਾਏ ਹਾਏ
ਗੋਲੀਆਂ ਨਾਲ ਤੁਹਾਨੂੰ ਪਤਾ ਹੌਲੀ ਹੌਲੀ ਫਰਕ ਪੈਣਾ ਵਾ, ਤੇ ਟੀਕਿਆਂ ਨਾਲ ਵੀ ਛੇਤੀ ਫਰਕ ਪੈ ਜਾਏਗਾ।
ਹਾਏ ਨਹੀਂ,
ਲਾ ਦਿਓ ਟੀਕਾ, ਲਾ ਦਿਓ ਤੁਸੀਂ, ਕੋਈ ਗੱਲ ਨਹੀਂ।
ਹਾਏ ਨਹੀਂ, ਹਾਏ ਨਹੀਂ,
ਇੰਜੈਕਸ਼ਨ ਲਾਓ ਤੁਸੀਂ ਡਾਕਟਰ ਸਾਹਿਬ, ਛੇਤੀ ਫਰਕ ਪੈ ਜਾਊਗਾ।
ਹਾਏ ਨਹੀਂ, ਹਾਏ
ਨਹੀਂ ਕਿਉਂ ਨਹੀਂ, ਫਰਕ ਕਿੱਦਾਂ ਪੈਣਾ ਵਾ?
ਮੈਨੂੰ ਡਰ ਆਉਂਦਾ ਟੀਕੇ ਤੋਂ। ਹਾਏ, ਗੋਲੀਆਂ ਵੀ ਏਡੀ ਵੱਡੀਆਂ ਹੋਣੀਆਂ।
ਫੇਰ ਹੀ ਰਮਾਨ ਆਉਣਾ ਵਾ। ਇਹ ਸੱਟ ਬੜੀ ਭੈੜੀ ਹੁੰਦੀ ਆ।
ਮੈਂ ਕਹਿਣ ਤੇ ਦਈ ਹੁਣ ਆਰਾਮ ਆ ਗਿਆ ਵਾ।
ਨਹੀਂ ਨਹੀਂ, ਹੁਣ ਰਮਾਨ ਚੱਜ ਨਾਲ ਆਉਣਾ, ਏਦਾਂ ਨਹੀਂ ਆਉਣਾ। ਮੈਨੂੰ ਪਤਾ ਨਾ, ਗੱਲ ਬਾਤੀ ਨਹੀਂ ਆਉਣਾ ਹੁਣ।
ਆ ਵੀ ਹੁਣ ਦਿਮਾਗ ਤੇ ਵੀ ਨੀ ਰੱਖਿਆ।
ਕੋਈ ਗੱਲ ਨਹੀਂ, ਗੋਲੀਆਂ ਨਾਲ ਵੇਖੇ ਸਾਰਾ ਹਟ ਜਾਣਾ। ਹਾੜਾ ਰੱਖਿਆ ਨਾ ਵੀ ਹਟ ਜਾਣਾ ਵਾ। ਮੋਢਾ ਤੇ ਦੌੜੂਗਾ, ਵੇਖੀ ਕਿੱਦਾਂ ਭੱਜ ਭੱਜ ਕੰਮ ਕਰੇਂਗੀ ਤੂੰ।
ਹਾਏ ਨਾ, ਟੀਕਾ ਨੀ ਲਾਉਣਾ, ਮੈਂ ਟੀਕਾ ਨੀ ਲਾਉਣਾ,
ਕਿਹਦੇ ਭਾਈ ਅੰਦਰ ਲਾਉਣਾ ਜੇ?
ਹਾਂਜੀ, ਉੱਥੇ ਅੰਦਰ ਲਾਉਣਾ।
ਚਲੋ
ਮੈਂ ਟੀਕਾ ਨੀ ਲਾਉਣਾ, ਪੀੜ ਹੁੰਦੀ ਬੜੀ ਟੀਕੇ ਦੀ।
ਚਲੋ ਚਲੋ ਉੱਠ, ਕੋਈ ਗੱਲ ਨਹੀਂ।
ਹਾਏ ਨਹੀਂ, ਮੈਂ ਨੀ ਟੀਕਾ ਲਾਉਣਾ। ਹਾਏ ਮੈਂ ਨੀ ਟੀਕਾ ਲਾਉਣਾ, ਨਹੀਂ ਮੈਂ ਟੀਕਾ ਨੀ ਲਾਉਣਾ ਡਾਕਟਰ ਸਾਹਿਬ, ਨਹੀਂ।
ਚਲੋ ਚੱਲ ਚੱਲ ਚੱਲ, ਟੀਕੇ ਨਾਲ ਫਰਕ ਪੈਣਾ, ਗੋਲੀਆਂ ਨਾਲ ਨਹੀਂ ਪੈਣਾ ਫਰਕ।
ਹਾਏ ਮੰਮੀ, ਕਿੱਥੇ ਫਸ ਗਈ ਮੈਂ।
ਚੱਲ
ਹਾਏ ਮੈਂ ਨੀ ਟੀਕਾ ਲਵਾਉਣਾ।
ਪੈ ਪੈ ਜਾ, ਲੱਗਣਾ ਲੱਗਣਾ ਟੀਕਾ ਹੁਣ ਭਰ ਲਿਆ ਡਾਕਟਰ ਨੇ।
ਹਾਏ ਨਹੀਂ, ਬੀਬੀਏ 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 ਬਚਾ ਲਾ, ਹਾਏ ਬੀਬੀਏ ਬਚਾ ਲਾ, ਹਾਏ ਬੀਬੀਏ, ਬੀਬੀਏ ਬਚਾ ਲਾ, ਹਾਏ ਮੈਂ ਮਰ ਗਈ, ਹਾਏ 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 ਮਰ ਗਈ ਮੈਂ, ਹਾਏ ਹਾਏ ਮਰ ਗਈ ਮੈਂ, ਕਿੰਨੀ ਟੀਕਾ ਲਾਉਣਾ।
ਪੇਟ ਕਿੱਦਾਂ ਹਟਣੀ ਆ? ਮੰਨ ਚੱਲ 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 ਉੱਠ ਜਾ ਹੁਣ, ਮਾਰ ਲਾ ਉਥੋਂ, ਮਾਰ ਲਾ।
ਮੈਨੂੰ ਬੜਾ ਚਾਹ ਮੇਰੇ ਲਾਗੋਂ ਵੀ ਟੀਕਾ ਲਾਉਣਾ।
ਉਦੋਂ ਨਹੀਂ ਕਹਿੰਦੇ ਪੀੜ ਹੁੰਦੀ, ਪੀੜ ਹੁੰਦੀ।
ਹਾਏ।
ਆ ਦਵਾਈ ਹੈਗੀ ਆ, ਮੈਂ ਦੇਤੀ ਆ ਤੁਹਾਨੂੰ। ਠੀਕ ਹੈ, ਇੱਕ ਦੋ ਹੋਰ ਲਵਾ ਲਿਓ। ਤੇ ਫਿਰ ਵੀ ਜੇ ਨਾ ਫਰਕ ਪੈਂਦਾ ਤੇ ਐਕਸਰੇ ਜ਼ਰੂਰ ਕਰਵਾ ਲਿਓ, ਕਿਉਂਕਿ ਆਪਣਾ ਸ਼ੱਕ ਨਿਕਲ ਜਾਏਗਾ ਤੁਹਾਡਾ।
ਪਤਾ ਲੱਗ ਜਾਏਗਾ। ਟੀਕੇ ਜ਼ਰੂਰ ਲਵਾ ਲਿਓ ਦੋ ਦਿਨ।
ਹਾਏ, ਨਹੀਂ ਡਾਕਟਰ ਸਾਹਿਬ, ਇਹਦਾ ਆਰਾਮ ਆ ਜਾਣਾ, ਉਹ ਨਹੀਂ ਟੀਕੇ ਲਵਾਉਣੇ ਮੈਂ, ਬਸ ਇਹਦਾ ਆਰਾਮ ਆ ਜਾਣਾ।
ਕੋਈ ਗੱਲ ਨਹੀਂ, ਦੇਖ ਲੈਂਦੇ ਆ, ਜੇ ਦਰਦ ਹਟ ਗਈ ਫਿਰ ਰਹਿਣ ਦਾਂਗੇ, ਨਹੀਂ ਤੇ ਟੀਕਾ ਲਾਉਣਾ ਪੈਣਾ, ਇੱਕ ਦੋ ਦਿਨ ਟੀਕਾ ਲਾਉਣਾ ਪੈਣਾ।
ਉੱਠ ਚੱਲੀਏ।
ਆ ਜਾਨੀ ਮੈਂ, ਜਾਓ।
ਚੱਲ ਚੱਲ ਹੁਣ। ਠੀਕ ਹੈ ਡਾਕਟਰ ਸਾਹਿਬ।
ਓਕੇ ਜੀ।
ਗੁਰਪ੍ਰੀਤ, ਕੀ ਆਂਦਾ ਡਾਕਟਰ?
ਕੋਈ ਨਹੀਂ ਮੰਮੀ, ਡਾਕਟਰ ਨੇ ਦਵਾਈ ਦੇਤੀ ਆ।
ਅੱਛਾ।
ਤੇ ਇੱਕ ਟੀਕਾ ਲਾਤਾ ਵਾ।
ਹਾਂ।
ਤੇ ਕਹਿੰਦਾ ਵੀ ਜੇ ਦਰਦ ਨਾ ਹਟੂਗੀ ਨਾ, ਤੇ ਡਾਕਟਰ ਕਹਿੰਦਾ ਵੀ ਸੱਕ ਕੱਢਣ ਵਾਸਤੇ ਐਕਸਰਾ ਕਰਾ ਲਿਓ।
ਅੱਛਾ। ਅੱਛਾ।
ਹਾਂ।
ਨਹੀਂ, ਐਕਸਰਾ ਉਕਸਰਾ ਕਰਾਏ, ਇਹ ਤਾਂ ਪਖੰਡ ਕਰਦੀ ਆ। ਸਾਡੇ ਕੋਲ ਪੈਸੇ ਕਿਹੜਾ ਵਾਧੂ ਆਏ ਆ? ਅਸੀਂ ਨਹੀਂ ਐਕਸਰਾ ਲਵਾਉਣਾ। ਡਾਕਟਰਾਂ ਦੀ ਕਿਹੜੀ ਗੱਲ ਆ, ਡਾਕਟਰ ਤੇ ਬੜਾ ਕੁਛ ਆਂਦੇ ਹੁੰਦੇ ਆ।
ਤੇ ਮੰਮੀ, ਆ ਜਿਹੜਾ ਕਲੇਸ਼ ਪਿਆ ਇਹਨੂੰ ਕੱਢਣਾ ਨਹੀਂ ਆ? ਤੈਨੂੰ ਪਤਾ ਨਾਲੇ ਵੀ ਟੀਕੇ ਤੋਂ ਚਾਲੂ ਬੜੀ ਆ। ਆ ਇੱਕ ਟੀਕਾ ਲੱਗਾ, ਜਦੋਂ ਇੱਕ ਹੋਰ ਲੱਗਾ ਨਾ, ਇਹਨੇ ਆਪੇ ਭੱਜ ਭੱਜ ਕੰਮ ਕਰਨਾ, ਵੇਖੀ ਸਾਰੇ ਪਖੰਡ ਇਹਦੇ ਦੂਰ ਹੋ ਜਾਣੇ ਆ।
ਆਹੋ, ਟੀਕੇ ਤੋਂ ਤਾਂ ਅੱਗੇ ਬੜੀ ਚਾਲੂ ਆ ਕਿਤੇ।
ਆਹੋ, ਤੇ ਟੀਕਾ ਕੋਈ ਨਹੀਂ, ਇੱਕ ਹੋਰ ਲਵਾ ਲਾਂਗੇ। ਅੱਜ ਹੁਣ ਮੈਨੂੰ ਪਤਾ ਜਿੱਦਾਂ ਦੇ ਟੀਕਾ ਲਵਾਇਆ, ਮਸਾਂ ਲਵਾਇਆ, ਲਵਾਉਂਦੀ ਨਹੀਂ, ਫੜ ਫੜ ਕੇ ਟੀਕਾ ਮਾਰਦੀ ਸੀ। ਚਾਲੂ ਬੜੀ ਆ ਟੀਕੇ ਨੂੰ।
ਆਹੋ, ਚਾਲੂ ਤੇ ਹੈਗੀ ਆ, ਚੱਲ ਕੋਈ ਨੀ, ਇੱਕ ਵਾਰ ਲਾ ਲਈ, ਪਤਾ ਲੱਗ ਜੂਗਾ ਉਹਨੂੰ ਫੇਰ।
ਆਹੋ, ਐਕਸਰਾ ਰਹਿਣ ਦਾਂਗੇ, ਕੋਈ ਨੀ, ਮੈਂ ਓਦਾਂ ਲਵਾ ਲਿਆਉਣਾ ਵੀ ਡਾਕਟਰ ਇੱਕ ਹੋਰ ਲਾ ਇਹਦੇ।
ਆਹੋ।
ਇਹ ਪਖੰਡ ਕਰਦੀ ਹੈ ਜਿਹੜੀ। ਮੰਮੀ, ਨਾਲੇ ਤੁਹਾਨੂੰ ਪਤਾ ਇਹਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਬੋਲਣ ਵਾਸਤੇ। ਸਾਰੇ ਬਹਾਨੇ ਠੀਕ ਹੋ ਜਾਣਗੇ ਨਾਲੇ ਇਹਦੇ।
ਆਹੋ, ਚੱਲ ਪੁੱਤ, ਤੂੰ ਕੋਈ ਗੱਲ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਣਾ ਆ। ਇਹ ਟੀਕੇ ਤੋਂ ਅੱਗੇ ਬੜੀ ਚਾਲੂ ਆ, ਚੱਲ ਤੂੰ ਫਿਕਰ ਨਾ ਕਰ ਕੋਈ ਵੀ।
ਪਰ ਮੰਮੀ, ਉਹ ਤਾਂ ਹੈ, ਪਰ ਘਰ 'ਚ ਕਲੇਸ਼ ਤੇ ਪੈ ਹੀ ਗਿਆ ਨਾ।
ਆਹੋ, ਤੈਨੂੰ ਮੈਂ ਐਸੇ ਕਰਕੇ ਆਖਿਆ ਸੀ, ਇਹਦੇ ਮਾਂ ਨੂੰ ਫੋਨ ਕਰ, ਇਹਨੂੰ ਸਮਝਾਊਗੀ ਆਣ ਕੇ।
ਮੰਮੀ, ਤੁਹਾਨੂੰ ਪਤਾ ਵੀ ਅੱਗੇ ਵੀ ਇੱਕ ਦੋ ਵਾਰੀ ਦੱਸਿਆ ਹੀ ਆ ਉਹਨਾਂ ਨੂੰ ਫੋਨ ਕਰਕੇ, ਤੂੰ ਨਾ ਸਮਝਾਇਆ। ਪਰ ਇਹ ਕਿਹੜੇ ਸਮਝਦੀ ਆ, ਕਰਦੀ ਤੇ ਫੇਰ ਮਨ ਆਈ ਆ ਇਹ।
ਆਹੋ, ਕਰਦੀ ਤਾਂ ਮਰਜ਼ੀਆਂ ਆਪਣੀਆਂ ਹੀ ਆ, ਪਰ ਫਿਰ ਕੱਲ ਨੂੰ ਉਹਨਾਂ ਨਾ ਆਖਣ ਸਾਨੂੰ ਦੱਸਿਆ ਨਹੀਂ।
ਉਹ ਸਮਝਾ ਕੇ ਜਾਂਦੇ ਇਹਨੂੰ ਤੇ ਦੋ ਦਿਨ ਹੀ ਅਸਰ ਰਹਿੰਦਾ ਇਹਨੂੰ, ਫੇਰ ਉਦਾਂ ਦੀ ਹੋ ਜਾਂਦੀ ਆ। ਇਹਨੂੰ ਸਮਝਾਉਣ ਦਾ ਨਹੀਂ ਕੋਈ ਫਾਇਦਾ ਹੈਗਾ ਨਾਲੇ। ਛੱਡੋ ਤੁਸੀਂ ਇਹਦੀ ਗੱਲ।
ਆਹੋ, ਹੈ ਤੇ ਇਸ ਤਰ੍ਹਾਂ ਦੀ, ਸਮਝਦੀ ਤੇ ਹੈ ਨੀ ਗੀ ਆ।
ਹਾਏ ਹਾਏ, ਅੱਜ ਤੇ ਬਾਬੇ ਨੇ ਬਚਾ ਲਿਆ, ਡਾਕਟਰ ਨੇ ਕੁਝ ਦੱਸਿਆ ਨਹੀਂ। ਜੇ ਕਿਤੇ ਡਾਕਟਰ ਦੱਸ ਦਿੰਦਾ ਵੀ ਮੋਢਾ ਸਹੀ ਆ, ਪਿਆ ਸਿਆਪਾ ਜਾਣਾ ਸੀ ਮੇਰੇ ਸਿਰ। ਇੰਨਾ ਸ਼ੁਕਰ ਆ ਡਾਕਟਰ ਨੇ ਕੁਝ ਕਿਹਾ ਨਹੀਂ। ਤੇ ਕਹਾ ਮਰ ਜਾਣ, ਟੀਕਾ ਲਾਤਾ ਡਾਕਟਰ ਨੇ, ਇੰਨੀ ਪੀੜ ਹੁੰਦੀ ਆ, ਪਤਾ ਨਹੀਂ ਕਾਹਦਾ ਲਾਤਾ ਤੇ ਕਾਹਦਾ ਨਹੀਂ। ਹਾਏ, ਮੈਨੂੰ ਹੁਣ ਕੁਝ ਹੋ ਨਾ ਜਾਵੇ। ਟੀਕਾ ਤਾਂ ਉਹਨੇ ਲਾਤਾ ਵਾ, ਰੱਬ ਕਰਕੇ ਆਖੇ ਇਨਫੈਕਸ਼ਨ ਦਾ ਤੇ ਜਾਂ ਤਾਕਤ ਦਾ ਹੀ ਲਾਇਆ ਹੋਵੇ। ਉੱਤੋਂ ਆ ਦਵਾਈ ਦੇਤੀ ਇੰਨੀ, ਮੈਨੂੰ ਕਿਹੜਾ ਕੁਝ ਹੋਇਆ ਵਾ।
ਸੋਚਿਆ ਹੋਰ ਹੀ ਤੇ ਹੋ ਕੁਝ ਹੋਰ ਗਿਆ। ਸੋਚਿਆ ਸੀ ਘੜੀ ਆਰਾਮ ਕਰਾਂਗੇ ਚਾਰ ਕੁ ਦਿਨ, ਤੇ ਪੁੱਠੀ ਪੈ ਗਈ। ਭੁਗਤਾ ਹੁਣ ਲਾ, ਕਰ ਲਾ ਪਖੰਡ ਤੂੰ ਵੀ ਇਹਨਾਂ ਗਾੜੀ, ਇਹ ਤੇਰੇ ਤੋਂ ਵੀ ਚਾਰ ਰੱਤੀਆਂ ਤਾਂ ਵਾ। ਏਦਾਂ ਕਰਦੀ ਆ, ਹਾਏ ਠੀਕ ਆ, ਬੜਾ ਪੀੜ ਹੋਣ ਡਿਆ। ਏਦਾਂ ਕਰਦੀ ਆ, ਦਵਾਈ ਦੇਣੀ ਲੁਕਾ, ਮੇਰੇ ਕੋਲ ਨੀ ਖਾਧੀ ਜਾਂਦੀਆਂ ਦਵਾਈਆਂ ਦਵਾਈਆਂ। ਮੈਂ ਕਹੂੰਗੀ ਇੱਥੇ ਮੈਂ ਖਾ ਲਈ ਸਾਰੀ, ਇਹਨਾਂ ਨੇ ਕਹਿੰਦੇ ਕਿਹੜਾ ਸਾਹਮਣੇ ਖਾਣੀ ਇਹਨਾਂ ਦੀ। ਹਾਏ ਟੀਕਾ ਲੱਗਾ ਈ ਬੀਬੀ ਏ, ਬੜੀ ਪੀੜ ਹੁੰਦੀ ਆ। ਹਾਏ ਹਾਏ, ਇੱਕ ਆ ਬੁੜੀ ਹੈ ਨਾ, ਬੁੜੀ ਦੇ ਸਾਰੇ ਪਵਾੜੇ ਇਹ ਚੁੱਕਣਾ ਦਿੰਦੀ ਆ ਮੁੰਡੇ ਨੂੰ। ਇਹਨੂੰ ਪਤਾ ਵਾ ਨਾ ਕਿ ਟੀਕੇ ਤੋਂ ਚਾਲੂ ਆ, ਤਾਂ ਹੀ ਉਹਨੇ ਕਹਿ ਕੇ ਟੀਕਾ ਲਵਾਇਆ ਮੈਨੂੰ। ਕੋਈ ਨੀ ਮਾਤਾ, ਮੈਂ ਹੀ ਵੇਖ ਲੂੰਗੀ।